13.5 ਦੀ ਲੈ ਜਾ।
ਚੱਕ ਚੱਕ ਚੱਕ। ਮਾਮਾ ਆਪਦੀ ਦਾ ਪਹਿਲੀ ਵਾਰ ਮਸਾਂ ਸੌਦਾ ਹੁੰਦਾ।
ਚਲੋ ਪਸੰਦ ਦੇ ਰੇਟ ਨਾਲ ਹੀ ਹੋ ਜਾਏਗਾ ਫਿਰ। ਕਰਾਂਗੇ।
ਓਏ ਆ ਜਾ ਭਾਈ ਓਏ।
ਲੈ ਦੱਸ ਦੇ ਕੋਈ ਨਾ।
ਆ ਜਾ ਜੇ ਦੇਣੀ ਆ ਬੱਕਰੀ, ਮੈਂ ਤਾਂ ਮਹੂਰਤ ਕਰਨਾ ਮੰਡੀ ਦਾ। ਇੱਕ ਬੱਕਰੀ ਉਹ ਮੁੰਡੇ ਤੋਂ ਦਵਾ ਦੂੰ, ਭਾਰੀ ਜੀ ਉਹ ਲਾਲ। ਬਾਕੀ ਅਸੀਂ ਹੌਲੀ ਹੌਲੀ ਪਾਉਨੇ ਆ ਫਾਰਮ, ਇਹਨਾਂ ਨੂੰ 100 ਬੱਕਰੀ ਕਰਾਉਣੀ ਆ।
ਐ ਕੋਈ ਨਹੀਂ, ਦੱਸ।
ਲੈ ਫੜ, ਦੇਣ ਲੈਣ ਵਾਲੀ ਗੱਲ ਕਰ। ਲੈ।
ਦੱਸ ਕੋਈ ਨਾ।
ਬਸ ਤੈਨੂੰ ਉਹ ਟਪਾਰ ਨਹੀਂ ਮਾਰਦੇ ਆਪਾਂ, 11,000 ਦੀ ਬੱਕਰੀ ਦੀ।
ਨਾ ਨਾ।
ਠੀਕ ਹੈ।
ਫਿਰ 15 ਦੀ ਵੀ ਨਹੀਂ।
ਨਹੀਂ ਨਹੀਂ,
ਹੋਰ ਫਿਰ ਐ ਨਾ ਭੱਜ ਕਿ ਤੇਰੀ ਜੱਫਾ ਪਾਉਣੇ ਆ।
ਭੱਜ ਨਾ।
14 ਦੀ ਲੈ ਜਾ ਪੂਰੀ ਬਸ, ਉਦੋਂ ਘੱਟ ਨਹੀਂ ਦਿੰਦਾ।
ਨਾ।
ਨਾ।
ਉਰੇ ਆ, ਜੇ ਦਈ ਨਾ ਗਈ ਤੈਨੂੰ ਗਲਤ ਗੱਲਾਂ ਨਹੀਂ ਕਰਦੇ, ਪੂਰੀ 12 ਦੀ ਨਾ।
ਨਾ।
ਰਾਜੂ ਨਾ ਰਾਜੂ।
ਨਾ ਨਾ, 14 ਘੱਟ ਨਹੀਂ ਦਿੰਦਾ।
ਪਹਿਲੀ ਵਾਰ ਆਏ ਆ ਦੂਰੋਂ ਚੀਕੇ ਦੇ ਇਲਾਕੇ ਚੋਂ।
ਉਹ ਦੇ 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 ਭਰਾ।
ਉਰੇ ਆ, ਇਹੋ ਜਿਹਾ ਕੰਮ ਨਹੀਂ ਕਰਿਆ ਕਰਦੇ। ਮੈਂ ਆਸ ਮਨੀਦ ਨਾਲ ਲੈ ਕੇ ਆਇਆ ਤੇਥੋਂ ਤੇ ਲਵੇ ਤੈਂ ਕਿਹਾ ਮੇਰੀ ਬੱਕਰੀ ਚੱਲ ਜੇ ਵਿਕਦੀ ਆ ਵੇਚਦੀ ਬਸ ਦੇ ਦੇ 12,000
ਹਾਂਜੀ। ਦਸ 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 ਦਸ।
ਨਾ।
ਉਰੇ ਤਾਂ ਚੱਲ ਖੜ ਫਿਰ ਬਾਈ, ਕੁਛ ਕਰ ਦਾਂਦੇ ਯਾਰ ਮੈਨੂੰ,
ਨਹੀਂ ਨਹੀਂ ਨਹੀਂ।
ਨਾ ਰਾਜੂ ਲਾ ਲਾ ਨਹੀਂ ਤਾਂ ਬੱਲਾ ਆਪ ਤੂੰ ਤੈਨੂੰ ਪਤਾ ਹੀ ਹੈ ਕਿੰਨੀ ਦੂਰੋਂ ਆਇਆ, ਤੂੰ ਆਪ ਸਿਆਣਾ।
ਘਾਬਰੋ ਨਾ, ਘਾਬਰੋ ਨਾ, ਮੈਂ ਤੁਹਾਨੂੰ ਮਰਵਾਉਂਦਾ ਨਹੀਂ।
ਮਰਵਾਉਂਦਾ ਨਹੀਂ, ਮਰਵਾਉਂਦੇ ਨਹੀਂ, ਬੇਸੋਚ ਰਹੋ।
ਬਸ ਵੇਚਤੀ ਆਪਾਂ ਨੇ
ਰਾਜੂ ਨੇ ਫਿਰ ਤੈਨੂੰ ਪਤਾ ਹੀ ਆ, ਦੇ ਲਾ ਫਿਰ।
12.5 ਦੀ ਹੋ।
ਨਾ ਨਾ ਨਾ,
ਉਹ ਠੀਕ ਹੈ ਹੁਣ ਨਖਰੇ।
ਉਹ ਠੀਕ ਆ।
13.5 ਦੀ ਲੈ ਲੈ ਬਸ।
ਫੜਾ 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 ਦੇ।
13.5 ਦੀ ਲੈ ਜਾ।
ਚੱਕ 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 ਚੱਕ। ਮਾਮਾ ਆਪਦੀ ਦਾ ਪਹਿਲੀ ਵਾਰ ਮਸਾਂ ਸੌਦਾ ਹੁੰਦਾ। ਸਾਢੇ 12 ਚੋਂ ਲਿਖਾਈ ਦੋਨਾਂ ਦੀ ਹੋਊਗੀ ਜੀ।
ਆਹੋ ਜੀ ਆਪੋ ਵੀ
ਨਾ ਨਾ, ਮੈਂ ਨਹੀਂ ਦਿੰਦਾ 12.5 ਚ। ਨਹੀਂ ਯਾਰ, ਉਹ ਨਹੀਂ ਬੋਣਾ ਯਾਰ, ਮੈਂ ਰੱਖੂੰਗਾ ਬਸ, ਦਿੰਦਾ ਹੀ ਨਹੀਂ।
ਉਹ ਮਹਾਪਾਲ ਹੈ ਜੇਬ ਚ।
ਲੈ ਬਈ ਯਾਰ, 13.5 ਦੀ ਪੁੱਗਦੀ ਆ, ਲੈ ਜਾਓ।
12 ਇੱਕ ਵੀ ਨਹੀਂ ਜਾ ਹੋਗੀ ਪੂਰੀ 13 ਦੀ।
ਨਾ।
ਉਹ ਨਹੀਂ ਰੱਖੂ, ਮੈਂ ਰੱਖੂ। ਜਾ ਮੇਰਾ ਜ਼ਬਾਨ ਮੈਂ ਰੁਪਈਏ ਉਰੀ ਫੜ ਕੇ ਦੂੰ ਤੈਨੂੰ ਕਿਸ ਤੋਂ ਰੁਪਈਏ ਦਾ
ਚੱਕ ਪਾ ਜੇਬ ਚ ਹੁਣ।
ਕੀ ਆਉਂਦਾ, ਕਿਹੜੀ ਗੱਲ ਹੈ।
ਤੋੜਾ ਹੈ, ਮੇਰੇ ਲਵੇ ਆਲੇ ਦੁਆਲੇ ਰੁਪਈਆਂ ਵਾਲੇ ਖੜੇ ਨੇ।
ਰੁਪਈਆਂ ਦੇ ਯਾਰ ਬੈਠਿਆ ਪਰ ਅੱਜ ਯਾਰ ਬਾਲ ਤੇ ਤੂੰ।
ਜਾ ਹੋ ਗਈ 13,000 ਦੀ ਤੇਰੇ, ਮੈਂ ਨਹੀਂ ਭੱਜਣ ਦਿੰਦਾ ਤੈਨੂੰ। ਆ 500 ਮੇਰਾ ਸਹੀ ਵਾਲਾ ਮੇਰਾ ਦੇ ਦੇ, ਉਹ ਤੋਂ ਪੈਸੇ ਦਵਾ ਦੇਣਾ।
ਚੱਕ।
ਸੌਦਾ ਪੱਕਾ ਹੋ ਗਿਆ।
ਚਾ ਹੋ ਗਿਆ 13 ਚ।
ਪੱਕਾ ਹੋ ਗਿਆ ਜੀ।
ਹਾਂ, ਮੈਂ ਤਾਂ ਮੇਰੀ ਵੀ ਬੋਣੀ ਹੋ ਜੂ, ਤੇਰੀ ਵੀ ਹੋ ਜੂ, ਤੁਹਾਡੇ ਸਿਰ ਤੇ ਤਾਂ ਮੈਂ ਖਾਣਾ ਹੈ, ਹੋਰ ਮੇਰੇ ਹਲ ਚੱਲਦੇ ਨੇ।
ਚੱਲ ਹੋ ਗਿਆ ਕੋਈ।
ਇੱਕ ਸੌਦਾ ਤਾਂ ਕਰਤਾ ਇਹਨਾਂ ਦਾ।
ਚਲ ਵਧੀਆ ਵਧੀਆ।
ਠੀਕ ਹੈ ਜੀ, ਬੋਣੀ ਤਾਂ ਹੋਈ
ਬੌਣੀ ਦਾ ਹੋਈ ਐ। ਬੌਣੀ ਹੋਈ, ਮੰਡੀ ਦੀ ਬੌਣੀ ਹੋਈ, ਸਾਰਿਆਂ ਦੀ ਬੌਣੀ ਹੋ ਗਈ।
ਹੋ ਗਿਆ। ਆਪਣੇ ਇਹ ਚਾਹੁੰਦਾ ਇਹ ਪਸੰਦ ਕੋਈ
ਹੋ ਗਿਆ ਜੀ। ਨਾ ਤੇਰੀਆਂ ਚੋਂ ਹਜੇ ਪਸੰਦ
ਆਇਆ ਮਾਮਾ।
ਉਹਨਾਂ ਨੂੰ ਗੱਲ ਕਰਦੇ ਮਹਾਂ ਤੇ।
ਨਹੀਂ ਕਰਦਾ।
ਕਿਹੜੀ ਲੈ ਲਈ ਬਾਈ ਓਏ?
ਲਓ ਮਿੱਤਰੋ, ਪਹਿਲਾ ਸੌਦਾ ਹੋ ਗਿਆ ਮੰਡੀ 'ਚ।
ਆ ਬਰਬਰੀ।
ਤੇਰੇ ਵਾਸਤੇ।
ਆ ਬਾਈਆਂ ਨੇ ਬਰਬਰੀ ਲਈ ਆ, ਦੇਖਦੇ ਆਂਗੇ, ਦੇਖ ਸਕਦੇ ਹੋਗੇ।
ਵਾਸਤੇ ਜੋ ਚਾਹ ਬਣੀ ਆ ਸਾਰੇ ਆਪਣੇ ਖਾਤਰ ਹੀ ਬਣੀ ਆ।
ਦੋ ਬੱਚੇ ਨੇ ਦੋਨੇ ਬੱਕਰੇ ਨੇਗੇ। ਉਹ ਵੀ ਚੈੱਕ ਕਰ ਲਓ, ਸਿੰਗਾਂ ਵਾਲੀ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਬਈ। ਰੱਲੀ ਬੱਕਰਾ ਮੰਡੀ ਤੇ ਖੜੇ ਸੀਗੇ। ਸੌਦਾ ਹੋ ਗਿਆ 13,000 ਰੁਪਏ 'ਚ। ਕਮੈਂਟ ਜ਼ਰੂਰ ਕਰ ਦਿਓ ਬਾਈ ਜੀ। ਧੰਨਵਾਦ।